Punjab ਦੇ ਵਿੱਚ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲ ਗਿਆ ਹੈ। ਜਿਸ ਤਰ੍ਹਾਂ ਗੁੰਡੇ ਦਨਦਨਾ ਰਹੇ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਡਕੈਤੀਆਂ ਹੋ ਰਹੀਆਂ। ਅੱਜ ਅੰਮ੍ਰਿਤਸਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਤਲ ਹੋਇਆ, ਅੱਜ NRI ਦੇ ਉੱਪਰ ਹਮਲਾ ਹੋਇਆ ਹੈ। ਔਰ NRI ਦੇ ਬੱਚੇ ਕਿਸ ਤਰ੍ਹਾਂ ਕੁਰਲਾ ਰਹੇ ਸੀ, ਕਿਸ ਤਰ੍ਹਾਂ ਰੋ ਰਹੇ ਸੀ, ਲੇਕਿਨ ਇਹਨਾਂ ਨੂੰ ਜ਼ਾਲਮਾਂ ਨੂੰ ਕੋਈ ਤਰਸ ਨਹੀਂ ਆਇਆ। ਔਰ ਭਗਵੰਤ ਮਾਨ ਦੀ ਸਰਕਾਰ ਗੂੰਗੀ ਬੋਲੀ ਬਣ ਕੇ ਬੈਠੀ ਹੋਈ ਹੈ। ਭਗਵੰਤ ਮਾਨ ਬਾਹਰ ਜਾ ਕੇ ਦਾਅਵਾ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੜਾ ਕੰਟਰੋਲ 'ਚ ਕਰ ਰਿਹਾ ਹੈ, ਪੰਜਾਬ 'ਚ ਅਮਨ ਸ਼ਾਂਤੀ ਹੈ। ਅਸਲ 'ਚ ਪੰਜਾਬ ਦੇ ਵਿੱਚ ਅੱਜ ਅਮਨ ਸ਼ਾਂਤੀ ਨਹੀਂ, ਪੰਜਾਬ ਕੁਰਲਾ ਰਿਹਾ ਹੈ, ਪੰਜਾਬ ਰੋ ਰਿਹਾ ਹੈ ਔਰ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ। Punjab ਦੇ ਵਿੱਚ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲ ਗਿਆ ਹੈ। ਜਿਸ ਤਰ੍ਹਾਂ ਗੁੰਡੇ ਦਨਦਨਾ ਰਹੇ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਡਕੈਤੀਆਂ ਹੋ ਰਹੀਆਂ। ਅੱਜ ਅੰਮ੍ਰਿਤਸਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਤਲ ਹੋਇਆ, ਅੱਜ NRI ਦੇ ਉੱਪਰ ਹਮਲਾ ਹੋਇਆ ਹੈ। ਔਰ NRI ਦੇ ਬੱਚੇ ਕਿਸ ਤਰ੍ਹਾਂ ਕੁਰਲਾ ਰਹੇ ਸੀ, ਕਿਸ ਤਰ੍ਹਾਂ ਰੋ ਰਹੇ ਸੀ, ਲੇਕਿਨ ਇਹਨਾਂ ਨੂੰ ਜ਼ਾਲਮਾਂ ਨੂੰ ਕੋਈ ਤਰਸ ਨਹੀਂ ਆਇਆ। ਔਰ ਭਗਵੰਤ ਮਾਨ ਦੀ ਸਰਕਾਰ ਗੂੰਗੀ ਬੋਲੀ ਬਣ ਕੇ ਬੈਠੀ ਹੋਈ ਹੈ। ਭਗਵੰਤ ਮਾਨ ਬਾਹਰ ਜਾ ਕੇ ਦਾਅਵਾ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੜਾ ਕੰਟਰੋਲ 'ਚ ਕਰ ਰਿਹਾ ਹੈ, Punjab 'ਚ ਅਮਨ ਸ਼ਾਂਤੀ ਹੈ। ਅਸਲ 'ਚ ਪੰਜਾਬ ਦੇ ਵਿੱਚ ਅੱਜ ਅਮਨ ਸ਼ਾਂਤੀ ਨਹੀਂ, Punjab ਕੁਰਲਾ ਰਿਹਾ ਹੈ, Punjab ਰੋ ਰਿਹਾ ਹੈ ਔਰ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ। Punjab ਦੇ ਵਿੱਚ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲ ਗਿਆ ਹੈ। ਜਿਸ ਤਰ੍ਹਾਂ ਗੁੰਡੇ ਦਨਦਨਾ ਰਹੇ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਡਕੈਤੀਆਂ ਹੋ ਰਹੀਆਂ। ਅੱਜ ਅੰਮ੍ਰਿਤਸਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਤਲ ਹੋਇਆ, ਅੱਜ NRI ਦੇ ਉੱਪਰ ਹਮਲਾ ਹੋਇਆ ਹੈ। ਔਰ NRI ਦੇ ਬੱਚੇ ਕਿਸ ਤਰ੍ਹਾਂ ਕੁਰਲਾ ਰਹੇ ਸੀ, ਕਿਸ ਤਰ੍ਹਾਂ ਰੋ ਰਹੇ ਸੀ, ਲੇਕਿਨ ਇਹਨਾਂ ਨੂੰ ਜ਼ਾਲਮਾਂ ਨੂੰ ਕੋਈ ਤਰਸ ਨਹੀਂ ਆਇਆ। ਔਰ ਭਗਵੰਤ ਮਾਨ ਦੀ ਸਰਕਾਰ ਗੂੰਗੀ ਬੋਲੀ ਬਣ ਕੇ ਬੈਠੀ ਹੋਈ ਹੈ। ਭਗਵੰਤ ਮਾਨ ਬਾਹਰ ਜਾ ਕੇ ਦਾਅਵਾ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੜਾ ਕੰਟਰੋਲ 'ਚ ਕਰ ਰਿਹਾ ਹੈ, Punjab 'ਚ ਅਮਨ ਸ਼ਾਂਤੀ ਹੈ। ਅਸਲ 'ਚ ਪੰਜਾਬ ਦੇ ਵਿੱਚ ਅੱਜ ਅਮਨ ਸ਼ਾਂਤੀ ਨਹੀਂ, Punjab ਕੁਰਲਾ ਰਿਹਾ ਹੈ, Punjab ਰੋ ਰਿਹਾ ਹੈ ਔਰ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ। Punjab ਦੇ ਵਿੱਚ ਲਾਅ ਐਂਡ ਆਰਡਰ ਦਾ ਜਨਾਜ਼ਾ ਨਿਕਲ ਗਿਆ ਹੈ। ਜਿਸ ਤਰ੍ਹਾਂ ਗੁੰਡੇ ਦਨਦਨਾ ਰਹੇ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਚੋਰੀਆਂ ਡਕੈਤੀਆਂ ਹੋ ਰਹੀਆਂ। ਅੱਜ ਅੰਮ੍ਰਿਤਸਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਤਲ ਹੋਇਆ, ਅੱਜ NRI ਦੇ ਉੱਪਰ ਹਮਲਾ ਹੋਇਆ ਹੈ। ਔਰ NRI ਦੇ ਬੱਚੇ ਕਿਸ ਤਰ੍ਹਾਂ ਕੁਰਲਾ ਰਹੇ ਸੀ, ਕਿਸ ਤਰ੍ਹਾਂ ਰੋ ਰਹੇ ਸੀ, ਲੇਕਿਨ ਇਹਨਾਂ ਨੂੰ ਜ਼ਾਲਮਾਂ ਨੂੰ ਕੋਈ ਤਰਸ ਨਹੀਂ ਆਇਆ। ਔਰ ਭਗਵੰਤ ਮਾਨ ਦੀ ਸਰਕਾਰ ਗੂੰਗੀ ਬੋਲੀ ਬਣ ਕੇ ਬੈਠੀ ਹੋਈ ਹੈ। ਭਗਵੰਤ ਮਾਨ ਬਾਹਰ ਜਾ ਕੇ ਦਾਅਵਾ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੜਾ ਕੰਟਰੋਲ 'ਚ ਕਰ ਰਿਹਾ ਹੈ, Punjab 'ਚ ਅਮਨ ਸ਼ਾਂਤੀ ਹੈ। ਅਸਲ 'ਚ ਪੰਜਾਬ ਦੇ ਵਿੱਚ ਅੱਜ ਅਮਨ ਸ਼ਾਂਤੀ ਨਹੀਂ, Punjab ਕੁਰਲਾ ਰਿਹਾ ਹੈ, Punjab ਰੋ ਰਿਹਾ ਹੈ ਔਰ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਹੈ।